ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਅੱਜ ਅਸੀਂ ਬਿਲਕੁਲ ਹੀ ਵਾਹਗਾ ਬਾਰਡਰ ਦੇ ਇਹ ਜਿਹੜਾ ਉਸ ਜਗ੍ਹਾ ਤੇ ਖੜੇ ਆ ਜਿੱਥੇ ਤੁਸੀਂ ਵੇਖ ਰਹੇ ਕਿ ਗੱਡੀਆਂ ਜਾ ਰਹੀਆਂ ਵਾ। ਇਹ ਵਾਹਗਾ ਬਾਰਡਰ ਦੀ ਇਹ ਨਾਲ ਹੀ ਪਾਰਕ ਆ ਤੇ ਵਾਹਗਾ ਬਾਰਡਰ ਦੀ ਜਿੱਥੋਂ ਅੱਗੇ ਐਂਟਰੀ ਹੁੰਦੀ ਆ, ਉੱਥੋਂ ਨਾਲ ਹੀ ਇੱਕ ਅ, ਸੜਕ ਮੁੜਦੀ ਆ, ਸੜਕ ਮੁੜਦੀ ਆ ਪਿੰਡ ਰੋੜਾਂ ਵਾਲੇ ਨੂੰ। ਰੋੜਾਂ ਵਾਲਾ ਯਾਨੀ ਕਿ ਬਿਲਕੁਲ ਵਾਹਗੇ ਬਾਰਡਰ ਦੇ ਜਿਹੜਾ ਨਾਲ ਨਾਲ ਪਿੰਡ ਪੈ ਜਾਂਦਾ ਏ। ਤੇ ਅਸੀਂ ਅੱਜ ਤੁਹਾਨੂੰ ਜਿਹੜਾ ਵਾ ਆਹ ਰੋੜਾਂ ਵਾਲਾ ਪਿੰਡ ਉੱਥੋਂ ਦੀ ਅ, ਸੈਰ ਕਰਾਉਂਦੇ ਆ, ਉੱਥੇ ਤੁਹਾਨੂੰ ਲੈ ਕੇ ਚੱਲਦੇ ਆ, ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਤੇ ਆਓ ਚੱਲਦੇ ਆ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ।
ਹਾਂਜੀ ਦੋਸਤੋ, ਅਸੀਂ ਬਿਲਕੁਲ ਹੁਣ ਵਾਹਗਾ ਬਾਰਡਰ ਦੀ ਕੰਧ ਦੇ ਨਾਲ ਨਾਲ ਜਿਹੜਾ ਪਿੰਡ ਰੋੜਾਂ ਵਾਲੇ ਪਹੁੰਚ ਰਹੇ ਹਾਂ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ ਰੋੜਾਂ ਵਾਲੇ। ਤੇ ਰੋੜਾਂ ਵਾਲਾ ਦੱਸਿਆ ਸੀ ਸਾਨੂੰ ਕਿ ਬਿਲਕੁਲ ਹੀ ਜਿਹੜਾ ਇਹ ਤਾਰਾਂ ਦੇ ਲਾਗੇ ਆ, ਬਿਲਕੁਲ ਵਾਹਗੇ ਬਾਰਡਰ ਦੇ ਨਾਲ ਆ। ਸਿਰਫ ਇੱਕ ਮਿੰਟ ਦੋ ਮਿੰਟ ਸਾਨੂੰ ਲੱਗੇ ਨੇ ਤੇ ਵਾਹਗੇ ਬਾਰਡਰ ਤੋਂ, ਤੇ ਫਿਰ ਅਸੀਂ ਜਿਹੜਾ ਪਿੰਡ ਦੇ ਵਿੱਚ ਐਂਟਰ ਹੋ ਗਏ ਆ। ਤੁਸੀਂ ਮੇਰੇ ਪਿੱਛੇ ਵੇਖੋ ਕਿ ਜਿਹੜਾ ਅ, ਸਾਡੇ ਦੇਸ਼ ਦਾ ਤਿਰੰਗਾ ਏ ਤੇ ਉਹਨਾਂ ਦਾ ਜਿਹੜਾ ਝੰਡਾ ਵਾ ਉਹ ਬਿਲਕੁਲ ਹੀ ਜਿਹੜੇ ਆ ਅ, ਸਾਫ਼ ਦਿਖ ਰਹੇ ਆ। ਤਾਰਾਂ ਜਿਹੜੀਆਂ ਬਿਲਕੁਲ ਬਾਰਡਰ ਦੀਆਂ ਅ, ਬਿਲਕੁਲ ਨਜ਼ਦੀਕ ਨੇ, ਉਹ ਵੀ ਤੁਸੀਂ ਪਿੱਛੇ ਵੇਖ ਰਹੇ ਜੋ। ਤੇ ਅ, ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਥੋੜਾ ਜ਼ੂਮ ਕਰਕੇ ਵਿਖਾਉਣ ਦੀ। ਹਾਂਜੀ ਦੋਸਤੋ, ਅਸੀਂ ਰੋੜਾਂ ਵਾਲੇ ਪਿੰਡ ਦੇ ਵਿੱਚ ਜਿਹੜਾ ਐਂਟਰ ਹੋ ਚੁੱਕੇ ਹਾਂ ਤੇ ਸਾਡੇ ਨਾਲ ਨੇ ਸਰਦਾਰ ਲਖਵਿੰਦਰ ਸਿੰਘ ਜੀ, ਤੇ ਉਹ ਸਾਨੂੰ ਅ, ਦੱਸ ਰਹੇ ਆ ਕਿ ਇੱਥੇ ਜਿਹੜਾ ਅ, ਬੋਹੜ ਵਾ, ਇੱਥੇ ਜਦੋਂ ਗਰਮੀਆਂ ਦਾ ਮੌਸਮ ਹੁੰਦਾ ਤੇ ਜਿਹੜੀਆਂ ਬਹੁਤ ਰੌਣਕਾਂ ਲੱਗਦੀਆਂ, ਪਿੰਡ ਦੇ ਜਿਹੜੇ ਸਿਆਣੇ ਬੰਦੇ ਆ ਜਾਂ ਨੌਜਵਾਨ ਮੁੰਡੇ ਆ ਉਹ ਇੱਥੇ ਆ ਕੇ ਬਹਿੰਦੇ ਆ, ਕਿਉਂਕਿ ਬੋਹੜ ਦੀ ਬਹੁਤ ਜਿਹੜੀ ਠੰਡੀ ਛਾਂ ਆ, ਉਹਦੇ ਸਾਹਮਣੇ ਬਿਲਕੁਲ ਗੁਰਦੁਆਰਾ ਜੀ। ਤੇ ਅੱਜ ਕੱਲ ਫਿਰ ਮੌਸਮ ਕਰਕੇ ਨਹੀਂ ਬਹਿ ਰਹੇ ਲੋਕ।
ਹਾਂਜੀ ਹਾਂਜੀ, ਫਿਰ ਉਹ ਧੁੱਪੇ ਧੱਪੇ ਬਹਿ ਜਾਂਦੇ ਆ ਨਾ, ਤੇ ਫਿਰ ਉਹ ਗਰਮੀਆਂ 'ਚ ਤੇ ਫਿਰ ਬਹੁਤ ਰੌਣਕਾਂ ਨੇ, ਤੇ ਸਿਆਲ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ।
ਅੱਛਾ ਜੀ। ਠੀਕ ਆ ਜੀ।
ਹਾਂ।
ਅੱਛਾ, ਸਿਆਲ ਨੂੰ ਫਿਰ ਰੌਣਕਾਂ ਲੱਗਦੀਆਂ ਤੇ ਗਰਮੀਆਂ 'ਚ ਫਿਰ ਧੁੱਪਾਂ ਦੇ ਮੰਜੇ ਡਿੱਗਦੇ ਆ ਫਿਰ।
ਹਾਂ, ਆ ਫਿਰ ਬੰਦਾ ਚਲੋ ਪਾਸੇ ਪਾਸੇ ਬਹਿ ਬੂ ਜਾਂਦਾ ਜਾਂ ਕੋਠੇ ਦੇ ਕਿਤੇ ਬਹਿ ਜਾਂਦਾ।
ਅੱਛਾ, ਤੁਹਾਨੂੰ ਮਤਲਬ ਕਿ ਤਾਰਾਂ ਤਾਂ ਇੱਥੋਂ ਬਿਲਕੁਲ ਲਾਗੇ ਪੈ ਜਾਂਦੀਆਂ?
ਹਾਂਜੀ ਹਾਂਜੀ, ਬਿਲਕੁਲ ਲੱਗੇ।
ਇੱਥੋਂ ਕਿੰਨੀਆਂ ਤਾਰਾਂ ਅਹ, ਮੈਨੂੰ ਮੈਨੂੰ ਮਸਾਂ ਹੀ ਦੋ ਤਿੰਨ ਕਿੱਲੇ?
ਹੋਣਾ ਹੀ ਆ, ਨਹੀਂ, ਛੇ ਸੱਤ ਕਿੱਲੇ ਬਣੀ ਜਾਣਾ।
ਛੇ ਸੱਤ ਕਿੱਲੇ।
ਹਾਂ।
ਅੱਛਾ ਜੀ, ਛੇ ਛੇ ਸੱਤ ਕਿੱਲੇ ਤਾਰਾਂ ਨੇ ਹਨਾ?
ਹਾਂਜੀ।
ਤੇ ਵਾਹਗੇ ਬਾਰਡਰ ਦੇ ਜਦੋਂ ਉੱਥੇ ਅਹ, ਲੱਗਦੇ ਨੇ ਗਾਣੇ ਗੁਣੇ ਵੱਜਦੇ ਆ ਉਹ ਪਾਕਿਸਤਾਨ ਦੇ ਜਾਂ ਇੱਧਰ ਦੇ, ਫਿਰ ਤੁਹਾਨੂੰ ਬਿਲਕੁਲ ਸਾਫ਼ ਸੁਣਾਈ ਦਿੰਦੀ ਆ?
ਆ, ਬਿਲ- ਬਿਲਕੁਲ ਸਾਫ਼ ਆਉਂਦੀ ਆ ਜੀ। ਉਧਰੋਂ ਸਬਜ਼ੀ ਵੇਚਣ ਦੇ ਰੇਟ ਤੜਕੇ ਸੁਣ ਲਈਦਾ ਵੀ ਆਹ ਗੋਭੀ ਦਾ ਰੇਟ ਜਾਂ ਆਹ ਫਲਾਣੀ ਚੀਜ਼ ਦਾ ਰੇਟ ਆ।
ਅੱਛਾ ਜੀ।
ਜਿਵੇਂ ਆਪਣੇ ਸਪੀਕਰ ਲੱਗੇ ਉਦਾਂ ਹੀ ਉਹਨਾਂ ਵੀ ਲਾਏ ਆ।
ਅੱਛਾ ਅੱਛਾ, ਯਾਨੀ ਕਿ ਲਾਹੌਰ ਤਾਂ ਇੱਥੋਂ ਕਹਿੰਦੇ ਬਿਲਕੁਲ ਨੇੜੇ ਹੀ ਆ।
ਹਾਂ ਆ ਜਿੰਨਾ ਕੁ ਅੰਮ੍ਰਿਤਸਰ ਤੋਂ ਉਹਨਾਂ ਕੁ।
ਕਹਿੰਦੇ ਆ ਅ, ਜਦੋਂ ਵਾਹਗੇ ਬਾਰਡਰ ਦੇ ਆਪਾਂ ਅ, ਅੱਗੇ ਐਂਟਰ ਹੁੰਦੇ ਹਨਾ, ਤੇ ਉੱਥੋਂ ਗੇਟ ਤੋਂ ਅੱਗੇ ਜਾਂਦਿਆਂ ਸਾਰੀ ਲਾਹੌਰ ਦਾ ਇਲਾਕਾ ਸ਼ੁਰੂ ਹੋ ਜਾਂਦਾ।
ਹਾਂਜੀ, ਹੋ ਜਾਂਦਾ ਹੋ ਜਾਂਦਾ।
ਤੇ ਅ, ਫਿਰ ਉੱਥੋਂ ਕਹਿੰਦੇ ਆ ਕਿ ਅ, ਲਾਹੌਰ ਲੱਗਣਾ ਸ਼ੁਰੂ ਹੋ ਜਾਂਦਾ, ਥੋੜਾ ਹੀ ਅੱਗੇ ਜਾ ਕੇ ਲਾਹੌਰ ਆ।
ਹਾਂਜੀ ਹਾਂਜੀ, ਉਹਨਾਂ ਕੇ ਜਿੰਨਾ ਕੁ ਆਪਾਂ ਨੂੰ ਅੰਮ੍ਰਿਤਸਰ ਆ ਉਹਨਾਂ ਹੀ ਬਰਾਬਰ ਬਰਾਬਰ ਦੇ ਹੀ ਆ।
ਠੀਕ ਹੈ ਜੀ।
ਹਾਂ
ਤੇ ਅ, ਫਿਰ ਜਿਹੜਾ ਤੁਹਾਡਾ ਪਿੰਡ ਵਾ, ਜਿੱਦਾਂ ਤੁਹਾਡੇ ਕੋਲ ਰਿਸ਼ਤੇਦਾਰ ਸਾਕ ਸੰਬੰਧੀ ਬੜੇ ਸ਼ੌਂਕ ਨਾਲ ਪਿੰਡ ਚ ਆਉਂਦੇ ਹੋਣੇ ਆ ਕਿ ਲਾਹੌਰ ਲਾਗੇ ਇਹਨਾਂ ਨੂੰ ਪੈਂਦਾ ਪਾਕਿਸਤਾਨ।
ਹਾਂ, ਉਹ ਉਹ ਏਦਾਂ ਹੀ ਆ ਜਾਂਦੇ ਫਿਰ ਬਾਰਡਰ ਬੂਡਰ ਵੇਖਣ ਕਰਕੇ ਫਿਰ ਆਉਣਾ ਜਦੋਂ ਜਾਂ ਕੋਈ ਨਵੇਂ ਨਵੇਂ ਜਦੋਂ ਕੋਈ ਦਾ ਵਿਆਹ ਆਇਆ, ਦੂਰੋਂ ਨੇੜਿਓਂ ਆਏ, ਫਿਰ ਉਹ ਬਾਰਡਰ ਵੇਖਣ ਆਉਂਦੇ ਆ।
ਅੱਛਾ ਜੀ।
ਤੇ ਫਿਰ ਨਾਲ ਫਿਰ ਚੱਲ ਜੀਦਾ ਅਸੀਂ ਵੀ ਰੌਣਕ ਮੇਲਾ ਵੇਖਣ, ਨਹੀਂ ਤਾਂ ਅਸੀਂ ਕੀ ਲੈਣ ਜਾਣਾ ਕਦੇ।
ਹਾਂ ਹਾਂ, ਠੀਕ ਹੈ ਜੀ। ਹਾਂਜੀ ਦੋਸਤੋ, ਇਹ ਸੀ ਸਰਦਾਰ ਲਖਵਿੰਦਰ ਸਿੰਘ ਜੀ ਜਿਹਨਾਂ ਸਾਡੇ ਨਾਲ ਗੱਲਬਾਤ ਕੀਤੀ ਔਰ ਸਾਨੂੰ ਜਿਹੜਾ ਵਾਹਗੇ ਬਾਰਡਰ ਬਾਰੇ ਜਾਂ ਕੁਝ ਇਸ ਪਿੰਡ ਬਾਰੇ ਅ, ਦੱਸਿਆ। ਸੋ ਇਹਨਾਂ ਦਾ ਬਹੁਤ ਧੰਨਵਾਦ, ਮਿਹਰਬਾਨੀ ਜੀ।
ਮੌਜ ਆ। ਚਾਹੋ ਫਿਰ ਚਾਹ ਪਾਣੀ ਦੀ ਸੁਣੋ ਨਹੀਂ ਇਹ
ਬਸ ਜੀ, ਬਹੁਤ ਮਿਹਰ। ਤੇ ਅ, ਵੇਖੋ ਤੁਸੀਂ ਪਿਆਰ ਨਾਲ ਚਾਹ ਪਾਣੀ ਪੁੱਛਿਆ, ਤੁਹਾਡਾ ਚਾਹ ਪਾਣੀ ਆ ਗਿਆ।
ਲੈ ਸਭ ਲੈ ਤੁਸੀਂ ਸਾਡੇ ਭਰਾ ਜੋ, ਲੈ ਦੱਸੋ ਇਹ ਜੀ ਕਿ ਲੈ ਕੋਈ ਨਹੀਂ।
Thank you, ਮਿਹਰ। ਨਹੀਂ ਨਹੀਂ ਨਹੀਂ, ਮਿਹਰਬਾਨੀ ਜੀ ਅੰਕਲ ਜੀ, thank ਯੂ, ਮਿਹਰਬਾਨੀ, ਮਿਹਰਬਾਨੀ। ਹਾਂਜੀ ਦੋਸਤੋ, ਅ, ਤੁਸੀਂ ਜਾਣਦੇ ਜੋ ਰਾਣੇ ਵੀਰ ਨੂੰ ਤੇ ਅ, ਨਾਲ ਉਹਨਾਂ ਦੇ ਅ, ਗਾਗੂ ਵੀਰ ਨੇ, ਕਿਉਂਕਿ ਰਾਣਾ ਵੀਰ ਜਿਹੜਾ ਵਾ ਸਾਨੂੰ ਅ, ਮਤਲਬ ਕਿ ਨਵੀਆਂ ਨਵੀਆਂ ਥਾਵਾਂ, ਨਵੀਆਂ ਨਵੀਂ ਜਗ੍ਹਾ ਤੇ ਲੈ ਕੇ ਜਾਂਦਾ, ਤੇ ਵੀਰ ਦਾ ਬਹੁਤ ਧੰਨਵਾਦ। ਤੇ ਅੱਜ ਜਿਹੜਾ ਵਾਹਗੇ ਬਾਰਡਰ ਦੇ ਲਾਗੇ ਇਹ ਰੋੜਾਂ ਵਾਲਾ ਪਿੰਡ ਆ, ਅ, ਰਾਣਾ ਵੀਰ ਜੀ ਸਾਨੂੰ ਇੱਥੇ ਲੈ ਕੇ ਆਏ ਤੇ ਰਾਣਾ ਵੀਰ ਜੀ ਤੁਹਾਡੀ ਬਹੁਤ ਮਿਹਰਬਾਨੀ, ਧੰਨਵਾਦ।
ਕੋਈ ਨਹੀਂ, thank you ਭਾਈ।
ਚਲੋ ਚੱਲਦੇ ਹਾਂ ਆਪਾਂ ਅੱਗੇ। ਹਾਂਜੀ ਦੋਸਤੋ, ਅਸੀਂ ਅ, ਗਲੀ ਦੇ ਜਿਹੜਾ ਅੰਦਰ ਦੀ ਜਾ ਰਹੇ ਸੀ ਤੇ ਮੈਂ ਵੇਖਿਆ ਕਿ ਅ, ਸਾਡੇ ਅ, ਬੀਜੀ ਜਿਹੜੇ ਆ ਸਵੈਟਰ ਅ, ਉਣ ਰਹੇ ਆ ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬੀਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ, ਵਧੀਆ।
ਅੱਛਾ, ਇਹ ਕੋਟੀ ਬਣਦੀ ਕਿ ਸਵੈਟਰ ਕ- ਕੀ ਬਣਾਉਂਦੇ?
ਕੋਟੀ ਪੋਤੇ ਦੀ।
ਅੱਛਾ, ਪੋਤਰੇ ਦੀ ਕੋਟੀ ਆ ਤੇ ਦਾਦੀ ਬੜੇ ਚਾਵਾਂ ਨਾਲ ਬਣਾਉਂਦੇ ਫਿਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ ਜੀ, ਤੇ ਇਹ ਅ, ਜਿਹੜੀ ਹਵੇਲੀ ਆਪਣੀ ਆ, ਡੰਗਰ ਵੱਛਾ ਸਾਰਾ ਇੱਥੇ ਰੱਖਿਆ?
ਹਾਂਜੀ।
ਅੱਛਾ ਜੀ, ਮਤਲਬ ਧੁੱਪੇ ਬਹਿ ਕੇ ਤੇ ਅ, ਕਿੰਨੀ ਸੋਹਣੀ ਵੇਖੋ ਪਿਆਰ ਦੇ ਨਾਲ ਅ, ਪੋਤਰੇ ਵਾਸਤੇ ਜਿਹੜਾ ਵਾ ਇਹ ਕੋਟੀ ਉਣਦੇ ਆ।
ਹਮ।
ਤੇ ਤੁਸੀਂ ਥੋੜਾ ਕੈਮਰਾ ਲਿਆ ਕੇ ਨਾ ਨਜ਼ਦੀਕ ਤੇ ਕੋਟੀ ਵਿਖਾ ਦਿਓ ਜੀ। ਓਕੇ ਆਂਟੀ ਜੀ, ਮਿਹਰਬਾਨੀ, ਧੰਨਵਾਦ।
ਓਕੇ। ਚਾਹ ਪਾਣੀ ਬਣਾਈਏ?
ਬਸ ਜੀ। ਹਾਂਜੀ ਦੋਸਤੋ, ਜੇ ਤੁਸੀਂ ਪਾਕਿਸਤਾਨ ਦੇ ਵਿੱਚ ਜਾਂਦੇ ਜੋ ਤੇ ਹਰ ਪਿੰਡ ਦੇ ਵਿੱਚ ਆਪਣੇ ਜਿਹੜੇ ਸਰਦਾਰਾਂ ਦੀ, ਆਪਣੇ ਪੰਜਾਬੀਆਂ ਦੀ ਜਿਹੜੀ ਬਹੁਤ ਇੱਜ਼ਤ ਮਾਣ ਹੁੰਦਾ ਵਾ, ਤੇ ਬਿਲਕੁਲ ਹੀ ਸਰਹੱਦ ਤੇ ਜਿਹੜਾ ਪਿੰਡ ਰੋੜਾਂ ਵਾਲਾ ਵਾ, ਉੱਥੇ ਇਸ ਟਾਈਮ ਅਸੀਂ ਬੈਠੇ ਆ ਤੇ ਸਾਡੇ ਨਾਲ ਵੀਰ ਨੇ ਤੇ ਬਹੁਤ ਜ਼ਿਆਦਾ ਇਹਨਾਂ ਸਾਨੂੰ ਪਿਆਰ ਦਿੱਤਾ ਕਿ ਕਹਿੰਦੇ ਵੀਰ ਜੀ ਸੁਹਾਗਾ ਇਹ ਜਿਹੜਾ ਅਸੀਂ ਇਹ ਲਾਇਆ ਵਾ, ਅੱਜ ਕੱਲ੍ਹ ਵਿਹਲਾ ਹੈ, ਅੱਜ ਕੱਲ੍ਹ ਵਿਹਲਾ ਵਾ ਤੇ ਇਸ ਕਰਕੇ ਅਸੀਂ ਜਿਹੜਾ ਸੁਹਾਗੇ ਤੇ ਆ ਬੈਠੇ ਤੇ ਕਰਦੇ ਉਹਨਾਂ ਨਾਲ ਗੱਲਬਾਤ।
ਹਾਂਜੀ ਹਾਂਜੀ, ਵਿਹਲਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆਪਣਾ ਫਿਰ, ਠੀਕ ਠਾਕ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਸਰ। ਹਾਂਜੀ ਹਾਂਜੀ ਸਰ।
ਅੱਛਾ, ਬਾਰਡਰ ਤੇ ਰਹਿਣ ਦਾ ਫਿਰ ਤੁਹਾਨੂੰ ਬੜਾ ਫਕਰ ਆ ਵੀ ਅਸੀਂ ਬਾਰਡਰ ਤੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੰਮ ਕੀ ਕਰਦੇ?
ਕੰਮ ਹੈ ਸਰ, ਵਿਹਲੇ ਬੈਠੇ ਆ, ਕੰਮ ਕੁਮ ਤੁਹਾਡੇ ਇੱਥੇ ਇਲਾਕੇ 'ਚ ਕੋਈ ਨਹੀਂ ਹੈਗਾ ਪਿੰਡਾਂ 'ਚ।
ਵੀਰ ਦਾ ਵੀਰ ਕਹਿੰਦਾ ਵੀ ਵਿਹਲੇ ਬੈਠੇ ਆ, ਕੰਮ ਛੱਡੀ ਨਾ, ਕੰਮ ਬੜਾ ਵਧੀਆ ਈ ਵਿਹਲੇ ਬਹਿਣ ਵਾਲਾ।
ਹਾਂਜੀ ਹਾਂਜੀ। ਨਹੀਂ, ਵਿਹਲੇ ਹੀ ਬਈ ਬਈ ਦਾ ਬਸ, ਕੰਮ ਕੁਮ ਤਾਂ ਹੈ ਨਹੀਂ ਸਾਡੇ ਇੱਥੇ।
ਹੈਂ?
ਕੰਮ ਤੇ ਇੱਥੇ ਹੈ ਨਹੀਂ ਕੋਈ ਵੀ, ਵਿਹਲੇ ਬਹਿ ਬਹਿ ਕੇ ਟਾਈਮ ਪਾਸ ਕਰ ਲਈਦਾ ਜੀ।
ਅੱਛਾ, ਤੇ ਬਾਹਰ ਬੂਰ ਨਹੀਂ ਗਏ ਫਿਰ ਕੋਈ?
ਬਾਹਰ ਗਏ ਨੇ, ਕੋਈ ਤਗੜੇ ਲੋਕ ਗਏ ਨੇ, ਜਿਹੜੇ ਚੰਗੇ ਲੋਕ ਆ, ਮਤਲਬ ਕਿ ਜ਼ਮੀਨ ਭਾਂਡੇ ਵਾਲੇ। ਮਾੜਾ ਬੰਦਾ ਤੁਹਾਨੂੰ ਪਤਾ ਕੌਣ ਜਾਂਦਾ ਜੀ ਇੱਥੇ।
ਨਹੀਂ ਨਹੀਂ ਨਹੀਂ, ਕੋਈ ਨਹੀਂ ਆ, ਪ੍ਰਮਾਤਮਾ ਸਭ ਤੇ ਮਿਹਰ ਕਰੇਗਾ।
ਹਾਂਜੀ। ਆ ਮੁੰਡੇ ਸਾਰੇ ਤੁਰੇ ਫਿਰਦੇ ਵਿਹਲੇ ਹੀ, ਕੰਮ ਕਾਰ ਇੱਥੇ ਕੋਈ ਨਹੀਂ ਸਾਡੇ ਪਿੰਡਾਂ 'ਚ ਹੈਗਾ।
ਅੱਛਾ, ਠੀਕ ਆ।
ਤੇ ਆ ਬਾਰਡਰ ਤੇ ਵਿਚਾਰੇ ਸਟਿੱਕਰ ਸਟੁੱਕਰ ਚੱਲ ਜਾਂਦੇ ਹੁਣ, ਝੰਡੇ ਝੁੰਡੇ ਜਿਹੜੇ ਗੱਲਾਂ ਗੁੱਲਾਂ ਤੇ ਮਾਰੀਦੇ ਆ, ਤੇ ਉਹੀ ਗੁਜ਼ਾਰਾ ਵਿਚਾਰਾ।
ਹੂੰ ਤੁਹਾਨੂੰ ਤੁਹਾਨੂੰ ਤਾਂ ਇੱਥੋਂ ਵਾਹਗਾ ਬਾਰਡਰ ਬਿਲਕੁਲ ਲਾਗੇ ਪੈ ਜਾਂਦਾ ਨਾ?
ਵਾਹਗਾ ਬਾਰਡਰ ਤੇ ਲਾਗੇ ਪੈਂਦਾ, ਲੇਕਿਨ ਕੋਈ ਸਹੂਲਤ ਨਹੀਂ ਨਾ ਹੈਗੀ ਵਾਹਗਾ ਵਾਹਗਾ ਬਾਰਡਰ ਦੀ।
ਅੱਛਾ ਜੀ,
ਸਹੂਲਤ ਕੋਈ ਨਹੀਂ ਇੱਥੇ ਆਪਾਂ ਨੂੰ ਹੈਗੀ, ਸਿਰਫ ਕੁੱਲੀ ਕਾਲੀ ਕੰਮ ਕਰਦੇ ਆ, ਉਹ ਵੀ ਦੋ ਕੁ ਮਹੀਨੇ ਕੰਮ ਚੱਲਣਾ ਵਾ, ਫਿਰ ਸਾਰਾ ਸਿਆਲ ਵਿਹਲੇ ਆ।
ਠੀਕ ਹੈ ਜੀ,
ਤੇ ਦਿਹਾੜੀ ਦੱਪਾ ਹੀ ਆ ਮਾੜਾ ਮੋਟਾ, ਕੋਈ ਜ਼ਿਮੀਂਦਾਰ ਦੇ ਮਗਰ ਚੱਲ ਜਾਵੇ ਤੇ ਚੱਲ ਜਾਵੇ, ਨਹੀਂ ਤੇ ਨਹੀਂ। ਬਾਕੀ ਵਿਹਲੇ ਦੋ ਤਿੰਨ ਮਹੀਨੇ ਵਿਹਲੇ ਰਹਿੰਦੇ ਬੰਦੇ ਜੀ।
ਚਲੋ ਠੀਕ ਹੈ, ਕੋਈ ਨਾ। ਹੋਰ ਵੀਰ ਜੀ, ਆਪਣਾ ਨਾਮ ਕੀ ਆ?
ਗੁਰਦੀਪ ਸਿੰਘ ਵੀਰ ਜੀ।
ਹੈਂ?
ਗੁਰਦੀਪ ਸਿੰਘ।
ਤੇ ਹੌਲੀ ਬੜਾ ਬੋਲਦਾ, ਕੀ ਚੱਕਰ ਆ?
ਮੈਂ ਉਹਨੂੰ ਕਹੋ, ਮੈਂ ਕਿਹਾ ਬੋਲਿਆ ਬੋਲਿਆ ਨਹੀਂ ਨਹੀਂ ਉਹਨੂੰ ਕਹੋ
ਨਹੀਂ ਨਹੀਂ, ਹੈਂ,
ਕਰ ਗੱਲ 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 ਕਰ ਤੂੰ, ਗੱਲ ਕਰ ਤੂੰ, ਕੋਈ ਨਹੀਂ
ਨਹੀਂ ਮੈਂ ਕਰੀਦਾ ਆਪ ਹੀ, ਤੂੰ ਉੱਥੇ ਲੱਗੇ ਬੈਠਾ।
ਜੇ ਆਪਾਂ ਗੱਲ ਹੀ ਤੇਰੇ ਨਾਲ ਕਰਨੀ ਤੇ ਫਿਰ ਕੀ ਕਰਾਂਗੇ?
ਗੱਲ ਕਰ ਤੂੰ, ਕੋਈ ਨਹੀਂ।
ਉਹ ਮੈਂ ਕਿਤੇ ਵੀਰ ਜੀ।
ਚੱਲ ਠੀਕ ਆ। ਅੱਛਾ, ਵੀਰ ਕਹਿੰਦਾ ਵੀ ਮੈਂ ਕਦੀ ਗੱਲਬਾਤ ਨਹੀਂ ਕੀਤੀ, ਪਰ ਵੀਡੀਓ ਤੇ ਇਹਦੀ ਬਣ ਗਈ ਆ। ਤੇ ਬਾਕੀ ਚਲੋ ਇਹਨਾਂ ਨਾਲ ਗੱਲ ਕੀਤੀ ਵੀਰ ਹੋਣਾ ਨਾਲ, ਬਹੁਤ ਵਧੀਆ ਲੱਗਿਆ ਤੇ ਬਹੁਤ ਮਿਹਰਬਾਨੀ ਵੀਰ ਜੀ, ਧੰਨਵਾਦ।
ਠੀਕ ਆ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ। ਹਾਂਜੀ ਦੋਸਤੋ, ਰੋੜਾਂ ਵਾਲੇ ਦੀਆਂ ਜਿਹੜੀਆਂ ਗਲੀਆਂ ਵਾ ਇਹ ਥੋੜਾ ਜਿਹਾ ਪੁਰਾਣੀਆਂ ਇੱਟਾਂ ਦੀਆਂ ਬਣੀਆਂ ਨੇ ਤੇ ਤੁਸੀਂ ਵੇਖ ਰਹੇ ਜੋ ਜਿਹੜਾ ਸਾਰਾ ਇੱਥੋਂ ਦਾ ਜਿਹੜਾ ਵਿਕਾਸ ਆ ਉਹ ਬਿਲਕੁਲ ਹੋਣ ਵਾਲਾ ਏ। ਤੇ ਆਓ ਅੱਗੇ ਚੱਲਦੇ ਆ ਤੁਹਾਨੂੰ ਲੈ ਕੇ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਵਧੀਆ।
ਆਪਣਾ ਨਾਮ ਕੀ ਬਾਪੂ ਜੀ?
ਵੀਰ ਸਿੰਘ।
ਹੈਂ?
ਵੀਰ ਸਿੰਘ।
ਵੀਰ ਸਿੰਘ।
ਹਾਂਜੀ।
ਤੇ ਬਾਪੂ ਜੀ ਕੰਮ ਕੀ ਕਰਦੇ ਤੁਸੀਂ?
ਕੰਮ ਕੀ ਕਰਨਾ, ਵਿਹਲੇ ਬੈਠੇ ਜੋ।
ਬਾਪੂ ਜੀ ਤੁਸੀਂ ਵੀ ਵਿਹਲੇ ਜੇ, ਤੇ ਕੋਈ ਕੰਮ ਗੁੰਮ ਕਰ ਲਿਆ ਕਰੋ।
ਹੋਰ ਕੰਮ ਹੁਣ ਕਾਰੋਬਾਰ ਕੋਈ ਚੱਲੇ ਤੇ ਫੇਰ ਕਰੀਏ।
ਅੱਛਾ, ਨਹੀਂ ਆ ਤੁਹਾਡੇ ਲਾਗੇ ਵਾਹਗਾ ਬਾਰਡਰ ਆ, ਤੁਸੀਂ ਉੱਥੇ ਜਾਓ, ਉਹ ਬਾਰਡਰ ਦੇ ਲਾਗੇ ਬਥੇਰੇ ਕੰਮ ਨੇ, ਉਹ ਕਰਿਆ ਕਰੋ।
ਨਹੀਂ, ਕਿਤੇ ਨਹੀਂ ਲੱਭਦਾ ਕੰਮ ਕਿਤੇ ਜੀ, ਫਿਰ ਬੜਾ ਫਿਰ ਤੁਰ ਕੇ ਆਏ ਆ।
ਅੱਛਾ, ਜੇ ਕੰਮ ਨਹੀਂ ਲੱਭਦਾ ਤੇ ਆ ਪਿੰਡ ਦੇ ਬੰਦੇ ਲਾ ਕੇ ਤੇ ਸਾਰਾ ਛੱਪੜ ਚੁੱਪੜੀ ਸਾਫ਼ ਕਰਾ ਕੇ ਤੇ ਉਹਨੂੰ ਵਧੀਆ ਬਣਾਓ।
ਤੇ ਪਿੰਡ ਦੇ ਹੁਣ ਕ- ਕਰਾਉਣ ਤੇ ਫੇਰ ਹੀ ਆ ਨਾ।
ਨਹੀਂ ਇਹਦੇ 'ਚ ਕੋਈ ਮੱਛੀ ਛੱਡੋ, ਕੋਈ ਹੋਰ ਚੀਜ਼ਾਂ ਕਰੋ ਤੇ ਤੋਂ ਕਮਾਈ ਕਰੋ ਤੇ ਆਪਣਾ।
ਮੱਸੀਆਂ ਦਾ ਫਿਰ ਸਰਪੰਚ ਸਾਡੇ ਤੇ ਫੇਰ ਹੀ ਆ।
ਨਹੀਂ ਸਰਪੰਚ ਤੁਸੀਂ ਇਹ ਸਾਰਾ ਪਿੰਡ ਉਪਰਾਲਾ ਕਰੋ ਤੇ ਹੋ ਜਾਣਾ ਕੰਮ।
ਹਾਂਜੀ।
ਵਿਹਲੇ ਨਾ ਰਿਹਾ ਕਰੋ, ਕੰਮ ਕਰਿਆ ਕਰੋ।
ਕੰਮ ਕਿੱਥੋਂ ਕਰੀਏ ਜੀ? ਕੰਮ ਕੋਈ ਲੱਭਣ ਨਹੀਂ ਡਿਆ ਤੇ ਕਰੀ ਜਾਈਏ ਕਿੱਥੇ?
ਹੈਂ? ਮੈਂ ਲੈ ਜਾ ਆਪਣੇ ਨਾਲ ਵੀਡੀਓ ਬਣਾਉਣ ਤੇ?
ਚਲੋ ਲੈ ਜਾਓ, ਲੈ ਜਾਓ, ਚੰਗਾ, ਇਹ ਵਧੀਆ ਜੋ।
ਹੈਂ? ਅੱਛਾ ਜੀ, ਬਾਪੂ ਸਾਡੇ ਨਾਲ ਜਾ ਰਹੇ ਨੇ, ਸਾਡੇ ਨਾਲ ਜਿਹੜਾ ਵੀਡੀਓ ਬਣਾਇਆ ਕਰਨਗੇ।
ਹਾਂਜੀ।
ਤੇ ਬਾਪੂ ਜੀ ਸਾਡਾ ਜਿਹੜਾ ਅਗਲਾ ਟੂਰ ਵਾ ਉਹ ਅਸੀਂ ਹਰਿਆਣੇ ਵੀ ਜਾਣਾ, ਰਾਜਸਥਾਨ ਵੀ ਜਾਣਾ, ਪਾਕਿਸਤਾਨ ਵੀ ਜਾਣਾ, ਬਾਹਰ ਫੋਰਨ ਕੰਟਰੀਆਂ 'ਚ ਵੀ ਜਾਣਾ, ਤੇ ਚੱਲੋਗੇ ਸਾਡੇ ਨਾਲ ਫਿਰ ਤੁਸੀਂ?
ਹਾਂਜੀ, ਚੱਲਾਂਗੇ ਤੁਹਾਡੇ ਨਾਲ।
ਤੇ ਸਾਡੇ ਨਾਲ ਗਏ ਫਿਰ ਏਦਾਂ ਪੈਂਟ ਸ਼ਰਟ ਪਾਉਣੀ ਪੈਣੀ ਆ।
ਇੱਥੇ ਪਜਾਮੇ ਪਾ ਲਾਂਗੇ ਤੇ ਪੈਂਟ ਜ਼ਰੂਰ ਪਾਉਣੀ ਆ।
ਨਹੀਂ ਪਜਾਮਾ ਨਹੀਂ, ਜੀਨ ਦੀ ਪੈਂਟ ਸ਼ਰਟ।
ਹਾਂਜੀ।
ਹਾਂ, ਚੱਲਾਂਗੇ ਜੀ।
ਚੱਲੋਗੇ? ਚਲੋ ਠੀਕ ਹੈ ਜੀ, ਬਾਪੂ ਜੀ ਹੋ ਗਏ ਨੇ ਤਿਆਰ।
ਹਾਂਜੀ।
ਬਾਪੂ ਜੀ ਇਦਾਂ ਕਰ ਦੋ ਫਿਰ ਪੱਕਾ ਕਿ ਤਿਆਰ ਹੋ ਗਿਆ ਮੈਂ।
ਹਾਂਜੀ ਹਾਂਜੀ।
ਆ ਹੋ ਗਿਆ ਤਿਆਰ, ਓਕੇ ਜੀ।
ਹੋਰ।
ਹਾਂਜੀ ਦੋਸਤੋ, ਅ, ਅਸੀਂ ਪਿੰਡ ਰੋੜਾਂ ਵਾਲੇ ਦੇ ਅ, ਜਿਹੜਾ ਅੰਦਰ ਗਲੀਆਂ ਘੁੰਮ ਰਹੇ ਸੀ, ਲੋਕਾਂ ਦਾ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਅਸੀਂ ਵੇਖਿਆ ਕਿ ਸਾਡੇ ਭੈਣ ਜੀ ਅ, ਜਿਹੜੇ ਨਾ ਕੱਪੜਿਆਂ ਦੀ ਸਿਲਾਈ ਕਰ ਰਹੇ ਆ ਹਨਾ, ਤੇ ਕਰਦੇ ਆ ਆਪਾਂ ਉਹਨਾਂ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਸੰਦੀਪ ਕੌਰ।
ਸੰਦੀਪ ਕੌਰ। ਤੇ ਸੰਦੀਪ ਕੌਰ ਜੀ, ਤੁਸੀਂ ਪੜ੍ਹਾਈ ਕਿੰਨੀ ਕੀਤੀ ਆ?
ਮੈਂ ਮਾਸਟਰਸ ਕਰਨੀ ਇਕਨੋਮਿਕਸ 'ਚ।
ਅੱਛਾ ਜੀ।
ਹਾਂਜੀ।
ਤੇ ਇੰਨੀ ਪੜ੍ਹਾਈ ਕੀਤੀ ਆ ਤੇ ਕੋਈ ਜੌਬ ਵਗੈਰਾ, ਕੋਈ ਨੌਕਰੀ ਦੀ?
ਨਹੀਂ, ਕੋਈ ਜੌਬ ਨਹੀਂ, ਕੋਈ ਸਹੂਲਤ ਨਹੀਂ ਮਿਲਦੀ ਪਈ।
ਹਾਈਟ ਕਿੰਨੀ ਆ ਆਪਣੀ?
ਮੇਰੀ ਹੈਗੀ ਆ ਪੰਜ ਫੁੱਟ ਅੱਠ ਇੰਚ।
ਅੱਛਾ, ਤੇ ਕੋਈ ਭਰਤੀ ਦੀ ਟਰਾਈ ਮਾਰੀ?
ਹਾਂਜੀ, ਦੇਖੀ ਸੀ ਪਰ ਕੋਈ ਰਿਜ਼ਲਟ ਨਹੀਂ ਮਿਲਿਆ ਮੈਨੂੰ।
ਅੱਛਾ ਜੀ।
ਹਾਂਜੀ।
ਤੇ ਹੋਰ ਫਿਰ ਬਸ ਇਹੋ ਸਿਲਾਈ ਦਾ ਕੰਮ ਕਰਦੇ?
ਹਾਂਜੀ, ਸਿਲਾਈ ਦਾ ਕੰਮ ਕਰਕੇ ਆਪਣਾ ਮਤਲਬ ਕਿ ਮੈਂ ਖਰਚਾ ਪਾਣੀ ਚਲਾਉਂਦੀ ਹਾਂ, ਹੋਰ ਨਹੀਂ ਕੋਈ ਸਹੂਲਤ ਹੈਗੀ ਇੱਥੇ ਕਿਸੇ ਦੀ।
ਠੀਕ ਆ। ਤੇ ਪਾਪਾ ਕੀ ਕੰਮ ਕਰਦੇ?
ਪਾਪਾ ਫਾਰਮਰ ਜੀ।
ਫਾਰਮਰ ਜੀ।
ਹਾਂਜੀ।
ਅੱਛਾ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਇਹ ਨੇ ਸਾਡੇ ਪੰਜਾਬ ਦੀਆਂ ਧੀਆਂ, ਜਿਨ੍ਹਾਂ ਨੂੰ ਅਸੀਂ ਮਾਣਮੱਤੀਆਂ ਕਹਿੰਦੇ ਆ ਕਿ ਸਾਡੇ ਪੰਜਾਬ ਦਾ ਇਹ ਗੌਰਵ ਨੇ, ਸਾਡੇ ਪੰਜਾਬ ਦੀ ਸ਼ਾਨ ਨੇ ਅ, ਸਾਡੀਆਂ ਭੈਣਾਂ। ਤੇ ਤੁਸੀਂ ਵੇਖ ਰਹੇ ਜੋ ਕਿ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ ਜਿਹੜਾ ਉਹ ਸਿਲਾਈ ਕਢਾਈ ਦਾ ਕੰਮ ਕਰ ਰਹੇ ਆ, ਤੇ ਸਰਕਾਰ ਨੂੰ ਜਿਹੜਾ ਇਹਨਾਂ ਦੇ ਬਾਰੇ ਕੋਈ ਨਾ ਕੁਝ ਸੋਚਣਾ ਚਾਹੀਦਾ ਵਾ। ਤੇ ਅ, ਤੁਸੀਂ ਆਪ ਖਿਆਲ ਰੱਖੋ। ਇਹ ਅੱਛਾ, ਤੁਸੀਂ ਹੱਥਾਂ 'ਚ ਕੀ ਪਾਇਆ ਵਾ ਇਹ?
ਇਹ ਕੰਗਣ ਪਾਏ ਜੀ।
ਕੰਗਣ ਪਾਏ। ਥੋੜਾ ਕੈਮਰਾ ਲਿਆ ਕੇ ਨਜ਼ਦੀਕ ਵਿਖਾਇਓ।
ਹਾਂਜੀ।
ਅੱਛਾ ਜੀ, ਮੈਂ ਇਹਨਾਂ ਤਾਂ ਪੁੱਛਿਆ ਕਿ ਮੈਂ ਕਿਹਾ ਕਈ ਵਾਰੀ ਉਹ ਕੁੜੀਆਂ ਦਾ ਵਿਆਹ ਰੱਖਿਆ ਹੁੰਦਾ ਨਾ, ਤਾਂ ਉਹਨਾਂ ਨੇ ਪਾਏ ਹੁੰਦੇ।
ਹਾਂਜੀ, ਮੇਰੀ ਫਰੈਂਡ ਦੀ ਮੈਰਿਜ ਸੀਗੀ ਤੇ ਉਹਨੇ ਗਿਫਟ ਦਿੱਤੇ ਮੈਨੂੰ।
ਅੱਛਾ, ਤੁਸੀਂ ਮੈਰਿਜ ਤੇ ਗਏ ਤੇ ਗਿਫਟ ਮਿਲੇ ਤੁਹਾਨੂੰ?
ਹਾਂਜੀ, ਉਹਨਾਂ ਨੇ ਗਿਫਟ ਦਿੱਤੇ, ਹਾਂਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਅ, ਇਹਨਾਂ ਨਾਲ ਗੱਲ ਕਰਕੇ ਭੈਣ ਜੀ ਨਾਲ ਬਹੁਤ ਵਧੀਆ ਲੱਗਿਆ ਔਰ ਅਸੀਂ ਪ੍ਰਮਾਤਮਾ ਅੱਗੇ ਕੀ ਹੈ, ਸਰਕਾਰ ਅੱਗੇ ਵੀ ਦੁਆ ਕਰਾਂਗੇ ਕਿ ਜਿਹੜੀਆਂ ਸਾਡੇ ਪੰਜਾਬ ਦੀਆਂ ਅ, ਧੀਆਂ ਨੇ, ਤਾਂ ਤੁਸੀਂ ਇਹਨਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਜਿਹੜਾ ਕੰਮ ਜ਼ਰੂਰ ਦਿਆ ਕਰੋ। ਸੋ ਗੱਲ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ, ਮਿਹਰਬਾਨੀ ਜੀ, Thank you.
Thank you. Thank.
ਹਾਂਜੀ ਦੋਸਤੋ, ਅ, ਪਿੰਡ ਦੇ ਵਿੱਚੋਂ ਹੁਣ ਮੈਂ ਥੋੜਾ ਜਿਹਾ ਅ, ਬਾਹਰ ਆਇਆ ਖੇਤਾਂ ਵੱਲ। ਇੱਥੇ ਵੀਰ ਦੀ ਬੰਬੀ ਆ ਤੇ ਅ, ਬੰਬੀ ਬਹੁਤ ਜਿਹੜੀ ਵਧੀਆ ਵਾ। ਵੇਖੋ ਕਿੰਨੇ ਪਿਆਰੇ ਰੁੱਖ ਆ, ਕਿੰਨੀ ਠੰਡੀ ਠੰਡੀ ਛਾਂ ਆ। ਪਰ ਹੁਣ ਤੇ ਸਿਆਲ ਦੇ ਦਿਨ ਆ, ਆਪਾਂ ਨੂੰ ਇਹ ਛਾਂ ਵੀ ਨਹੀਂ ਚੰਗੀ ਲੱਗਣੀ। ਅ, ਬਾਕੀ ਜਦੋਂ ਗਰਮੀਆਂ ਦੇ ਦਿਨ ਹੁੰਦੇ, ਇੱਥੇ ਪੂਰੀ ਰੌਣਕ ਲੱਗੀ ਰਹਿੰਦੀ ਹੈ। ਤੇ ਤੁਸੀਂ, ਮੈਂ ਤੁਹਾਨੂੰ ਕੈਮਰਾ ਘੁਮਾ ਕੇ ਥੋੜਾ ਜਿਹਾ ਵਿਖਾਉਣਾ ਕਿ ਤੁਸੀਂ ਵੇਖੋ ਕਿ ਬਿਲਕੁਲ ਹੀ ਤਾਰਾਂ ਜਿਹੜੀਆਂ ਵਾ, ਇੱਥੋਂ ਅੱਧਾ ਕਿਲੋਮੀਟਰ ਤੇ ਜਿਹੜੀਆਂ ਅ, ਤਾਰਾਂ ਨੇ, ਤੇ ਆਪਾਂ ਤੁਹਾਨੂੰ ਉਹ ਤਾਰਾਂ ਵਿਖਾਉਂਦੇ ਆ ਜੀ। ਠੀਕ ਆ, ਆਜੋ।
ਹਾਂਜੀ ਦੋਸਤੋ, ਇਹ ਜਿਹੜੀ ਬਿਲਕੁਲ ਤਾਰਾਂ ਦੇ ਲਾਗੇ ਬਾਰਡਰ ਜ਼ੀਰੋ ਲਾਈਨ ਤੇ ਜਿਹੜੀ ਇਹ ਮੋਟਰ ਵਾ, ਇਹ ਕੀ ਨਾਂ ਕੀ ਆਪਣਾ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਦੀ ਆ। ਤੇ ਗੁਰਸੇਵਕ ਸਿੰਘ ਨਾਲ ਗੱਲ ਕਰਦੇ ਆ। ਗੁਰਸੇਵਕ ਸਿੰਘ ਜੀ, ਆਪਾਂ ਨੂੰ ਫਿਰ ਇੱਥੋਂ ਲਾਹੌਰ ਬਿਲਕੁਲ ਨਜ਼ਦੀਕ ਆ?
ਹਾਂਜੀ ਹਾਂਜੀ ਬਿਲਕੁਲ।
ਅੱਛਾ ਜੀ, ਤੇ ਉਧਰੋਂ ਆਵਾਜ਼ਾਂ ਫਿਰ ਕਿਹੜੀਆਂ ਕਿਹੜੀਆਂ ਸੁਣਦੀਆਂ ਤੁਹਾਨੂੰ?
ਇੱਥੋਂ ਵਿਆਹ ਸ਼ਾਦੀ ਹੁੰਦੇ ਦੀਆਂ, ਬੱਸਾਂ ਦੇ ਹਾਰਨ, ਖੇਤੀ ਕਰਦੇ ਦੀਆਂ ਸਾਰੀਆਂ ਆਉਂਦੀਆਂ ਨੇ ਆਵਾਜ਼ਾਂ।
ਅੱਛਾ ਅੱਛਾ, ਤੇ ਕਲਾਕਾਰਾਂ ਦਾ ਉਧਰ ਕੋਈ ਪ੍ਰੋਗਰਾਮ ਚੱਲਦਾ ਤੇ ਕੋਈ ਆਵਾਜ਼ਾਂ ਆਉਂਦੀਆਂ ਇੱਧਰ?
ਹਾਂਜੀ ਹਾਂਜੀ, ਸਾਰੇ ਆਉਂਦੀਆਂ ਕਲਾਕਾਰਾਂ ਦੀਆਂ ਆਵਾਜ਼ਾਂ, ਉੱਧਰ ਦੇ ਵੀ ਅਤੇ ਇੱਧਰ ਦੇ ਕਲਾਕਾਰ। ਸਿੱਧੂ ਮੂਸੇਵਾਲੇ ਦਾ ਜ਼ਿਆਦਾ ਚੱਲਦਾ ਉੱਧਰ।
ਅੱਛਾ, ਸਿੱਧੂ ਮੂਸੇ ਵਾਲੇ ਨੂੰ ਜ਼ਿਆਦਾ ਲਾਈਕ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆਓ ਆਪਾਂ ਇਹਨਾਂ ਦੀ ਮੋਟਰ ਵੇਖਦੇ ਹਾਂ। ਹਾਂਜੀ ਦੋਸਤੋ, ਇਹ ਆ ਵੀਰ ਦਾ ਟੋਕਾ ਤੇ ਮੈਂ ਇਹਨਾਂ ਨੂੰ ਗੱਲ ਕਰ ਰਿਹਾ ਕਿ ਕਹਿੰਦੇ ਆ ਕਿ ਜਦੋਂ ਲਾਈਟ ਆਉਂਦੀ ਆ ਤੇ ਉਦੋਂ ਤੇ ਚੱਲਦਾ ਫਿਰ ਇਹ ਮੋਟਰ ਦੇ ਨਾਲ, ਤੇ ਜਦੋਂ ਕੋਈ ਲਾਈਟ ਚੱਲ ਜਾਂਦੀ ਆ ਤੇ ਫਿਰ ਇਹਨੂੰ ਹੱਥ ਨਾਲ ਵੀ ਜੁਗਾੜ ਪਾ ਲਈਦਾ ਹਨਾ, ਕਿਉਂਕਿ ਕਹਿੰਦੇ ਆ ਤੂੰ ਕੀ ਜਾਣੇ ਬੱਲੀਆਂ ਦੀ ਜੱਟ ਜਗਾੜੀ ਹੁੰਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਉਹ ਜਿਹੜਾ ਵੱਛਾ ਵਾ ਬਹੁਤ ਵਧੀਆ ਲੱਗ ਰਿਹਾ ਭਾਜੀ, ਇੱਧਰ ਵਿਖਾ ਦਿਓ ਥੋੜਾ ਲਿਆ ਕੇ ਕੈਮਰੇ ਨਾਲ। ਅੱਛਾ, ਇਹਦਾ ਕਲਰ ਬੜਾ ਪਿਆਰਾ ਇਹਦਾ ਹੈ,
ਹਾਂਜੀ ਹਾਂਜੀ।
ਬਹੁਤ ਵਧੀਆ। ਅੱਛਾ, ਇਹਦੀ ਮਾਂ ਵੀ ਇਦਾਂ ਦੀ ਆ?
ਹਾਂਜੀ ਹਾਂਜੀ, ਮਾਂ ਵੀ ਇੱਦਾਂ ਦੀ।
ਵੇਖੀਏ ਜਾ ਕੇ ਫਿਰ।
ਆਓ ਜੀ।
ਹਾਂਜੀ ਦੋਸਤੋ, ਵੱਛਾ ਵੀ ਬੜਾ ਪਿਆਰਾ ਹਨਾ, ਬੜਾ ਸੋਹਣਾ ਲੱਗਿਆ ਉਹਦਾ ਕਲਰ। ਤੇ ਇਹ ਗਾਂ ਵੀ ਜਿਹੜੀ ਆ ਇਹ ਉਹਦੀ ਮਾਂ ਵਾ। ਤੇ ਕਿੰਨਾ ਦੁੱਧ ਦਿੰਦੀ ਵੀਰ ਜੀ ਇਹ?
ਇਹਦੇ ਸਤਾਰਾਂ ਅਠਾਰਾਂ ਲੀਟਰ ਹੈਗਾ ਤਿਆਰ।
ਅੱਛਾ, ਸਤਾਰਾਂ ਅਠਾਰਾਂ ਲੀਟਰ ਦੋ ਟਾਈਮ ਇੱਕ ਟਾਈਮ?
ਹਾਂਜੀ ਹਾਂਜੀ, ਦੋਵਾਂ ਟਾਈਮਾਂ ਦਾ।
ਅੱਛਾ, ਦੋ ਟਾਈਮਾਂ ਦਾ ਜਿਹੜਾ ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਦਿੰਦੀ ਹੈ ਨਾ, ਰਵਾ ਵਧੀਆ ਲੱਗਦਾ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਗੁਰਸੇਵਕ ਭਾਜੀ ਨੇ ਨਾ ਮੋਟਰ ਤੇ ਚਾਹ ਮੰਗਾ ਲਈ ਹੈ ਤੇ ਚਾਹ ਪੀਣ ਲੱਗੇ ਗਰਮ ਗਰਮ, ਤੇ ਉਸ ਤੋਂ ਬਾਅਦ ਫਿਰ ਥੋੜਾ ਅੱਗੇ ਚੱਲਦੇ ਆਂ ਤੇ ਫਿਰ ਮਿਲਦੇ ਆਂ ਤੁਹਾਨੂੰ, ਆਜੋ।
ਹਾਂਜੀ ਦੋਸਤੋ, ਇਹ ਜਿਹੜਾ ਬਿਲਕੁਲ ਪਿੰਡ ਰੋੜਾਂ ਵਾਲੇ ਦੇ ਲਾਗੇ ਜਿਹੜਾ ਬਾਗ ਵਾ ਅਮਰੂਦਾਂ ਦਾ। ਹੁਣ ਤੁਸੀਂ ਸੋਚਦੇ ਹੋਣੇ ਕਿ ਕਾਫੀ ਜਿਹੜੀ ਆ ਵੀਡੀਓ ਦੇ ਵਿੱਚ ਮੈਂ ਅਮਰੂਦਾਂ ਦੇ ਬਾਗ ਵਿਖਾਏ ਆ, ਤੇ ਭਾਜੀ ਮੈਂ ਜਾਂਦਾ ਜਾਂਦਾ ਤਾਂ ਰੁਕ ਜਾਂਦਾ ਕਿਉਂਕਿ ਮੈਨੂੰ ਫਰੂਟ ਖਾਣ ਦਾ ਜਿਹੜਾ ਬਹੁਤ ਸ਼ੌਂਕ ਆ, ਤੇ ਮੈਂ ਕਿਹਾ ਤਾਜ਼ਾ ਤਾਜ਼ਾ ਜਿਹੜੇ ਇੱਥੇ ਅਮਰੂਦ ਲੱਗੇ ਤੇ ਆਪਾਂ ਅਮਰੂਦ ਲੈ ਕੇ ਇੱਥੋਂ ਜਾਂਦੇ ਆ ਬਿਲਕੁਲ ਤਾਜ਼ਾ, ਕਿਉਂਕਿ ਤਾਜ਼ਾ ਜਿਹੜਾ ਫਲ ਆ ਉਹ ਸਿਹਤ ਲਈ ਚੰਗਾ ਹੁੰਦਾ। ਤੇ ਰਾਣੇ ਵੀਰ ਦੇ ਜਿਹੜਾ ਇਹ ਜਾਣ ਪਹਿਚਾਣ ਵਾਲੇ ਨੇ, ਤੇ ਇਸ ਕਰਕੇ ਆਪਾਂ ਉਹਨਾਂ ਨੂੰ ਮਿਲਣਾ ਵੀ ਆ ਤੇ ਨਾਲ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਸਾਡੇ ਗਾਗੂ ਵੀਰ ਜੀ ਜਿਹੜੇ ਜਾਰਡਨ ਤੋਂ ਆਏ ਨੇ ਤੇ ਉਹਨਾਂ ਨੇ ਵੀ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ, ਤੇ ਇਹਨਾਂ ਦੀ ਨਾਲ ਇੱਥੇ ਰਿਸ਼ਤੇਦਾਰੀ ਵੀ ਆ, ਉਹਨਾਂ ਦੇ ਆਪਾਂ ਘਰੇ ਵੀ ਗਏ, ਉਹਨਾਂ ਨੇ ਆਪਾਂ ਨੂੰ ਚਾਹ ਪਾਣੀ ਪਿਆਇਆ ਤੇ ਬੜਾ ਮਾਣ ਸਤਿਕਾਰ ਕੀਤਾ। ਤੇ ਆਓ ਚੱਲਦੇ ਹਾਂ ਹੁਣ ਤੁਹਾਨੂੰ ਬਾਗ ਦੇ ਅੰਦਰ ਲੈ ਕੇ ਚੱਲਦੇ ਤੇ ਵਿਖਾਉਣੇ ਤਾਜ਼ੇ ਤਾਜ਼ੇ ਅਮਰੂਦ। ਹਾਂਜੀ ਦੋਸਤੋ, ਸਾਡੇ ਨਾਲ ਆ ਕੰਤਾ ਵੀਰ। ਕੰਤਾ ਵੀਰ ਹਰ ਸਾਲ ਜਿਹੜਾ ਵਾ ਇਹ ਅਮਰੂਦਾਂ ਦਾ ਜਿਹੜਾ ਬਾਗ ਆ ਠੇਕੇ ਤੇ ਲੈਂਦਾ, ਇਹ ਸਾਰਾ ਪਰਿਵਾਰ ਇਹਨਾਂ ਦਾ ਇੱਥੇ ਆ। ਤੁਸੀਂ ਵੇਖੋਗੇ ਪਿੱਛੇ ਗਾਂ ਵੀ ਬੱਝੀ ਆ, ਬਹੁਤ ਵਧੀਆ ਨਸਲ ਦੀ, ਪਿੱਛੇ ਕਿੱਡਾ ਸੋਹਣਾ ਇਹਨਾਂ ਨੇ ਇਹਨੂੰ ਕੀ ਬੋਲਦੇ ਭਾਜੀ?
ਇਹਨੂੰ ਬਗੀਚਾ, ਬਾਗ।
ਨਹੀਂ ਨਹੀਂ, ਆਹ ਜਿਹੜਾ ਬਣਾਇਆ ਏ ਝੁੱਗੀ, ਢਾਰਾ ਵੀ ਕਹਿ ਸਕਦੇ, ਛੰਨ ਵੀ ਕਹਿ ਸਕਦੇ।
ਇਹ ਝੁੱਗੀ। ਝੁੱਗੀ ਹਾਂ, ਛੰਨ ਛੰਨ ਬਣਾਈ ਹੈ, ਛੰਨ ਛਾਨੀ ਕਹਿ ਸਕਦੇ।
ਅੱਛਾ ਜੀ, ਹਾਂਜੀ, ਛੰਨ ਬਣਾਈ ਆ ਤੇ ਬਹੁਤ ਵਧੀਆ ਬਣਾਈ ਆ। ਤੇ ਇਹ ਤੁਹਾਨੂੰ ਅੰਦਰੋਂ ਵਿਖਾਉਣੇ ਆ ਛੰਨ, ਫਿਰ ਥੋੜੇ ਅਮਰੂਦ ਵੀ ਵਿਖਾਉਣੇ ਆ। ਬਹੁਤ ਵਧੀਆ ਫਰੂਟ ਲੱਗਾ। ਤੇ ਭਾਜੀ ਇਹ ਜਿਹੜਾ ਫਰੂਟ ਆ ਫਿਰ ਤੁਸੀਂ ਕਿੱਥੇ ਲੈ ਕੇ ਜਾਂਦੇ ਜੀ?
ਇਹ ਹਰ ਸਾਲ ਹੀ ਬਾਰਾਂ ਮਹੀਨੇ ਤੀਹ ਦਿਨ ਇੱਥੇ ਟੂਰਿਸਟ ਆਉਂਦਾ ਬਾਰਡਰ ਤੇ, ਉੱਥੇ ਵੇਚ ਜਾਂਦਾ।
ਅੱਛਾ ਜੀ, ਮਤਲਬ ਕਿ ਬਿਲਕੁਲ ਤੁਹਾਨੂੰ ਤੇ ਲਾਗੇ ਹੀ ਆ।
ਹਾਂਜੀ, ਬਿਲਕੁਲ ਲਾਗੇ ਆ, ਇੱਥੇ ਅੱਧਾ ਕਿਲੋਮੀਟਰ ਪੈਂਦਾ ਵਾ, ਤੁਰ ਕੇ ਚੱਲ ਜਾਂਦੇ।
ਅੱਛਾ ਜੀ, ਤੁਰ ਕੇ ਚੱਲ ਜਾਂਦੇ ਤੁਸੀਂ? ਅੱਛਾ ਜੀ,
ਹਾਂਜੀ, ਜ਼ਿਆਦਾ ਹੋ ਜਾਵੇ ਤਾਂ ਫਿਰ ਛੇਹਰਟਾ ਸਾਹਿਬ ਹੀ ਲੈ ਜੀਦਾ ਤੇ ਸ਼ਹਿਰ 'ਚ
ਅੱਛਾ ਜੀ, ਯਾਨੀ ਕਿ ਕੰਮ ਤੇ ਇੱਥੋਂ ਹੀ ਨਹੀਂ ਮੁੱਕਦਾ ਕਿਉਂਕਿ ਟੂਰਿਸਟ ਆਉਂਦੇ ਆ।
ਮੁੱਕਦਾ ਫਿਰ ਜ਼ਿਆਦਾ ਹੋ ਜਾਂਦਾ ਜਦੋਂ, ਫਿਰ ਉੱਥੇ ਸ਼ਹਿਰ ਹੀ ਖੜਨਾ ਪੈਂਦਾ,
ਹਾਂ ਹਾਂ, ਕਿਉਂਕਿ ਇੱਥੋਂ ਤਾਜ਼ੇ ਜਿਹੜੇ ਅਮਰੂਦ ਆ ਉਹ ਟੁੱਟ ਕੇ ਤੇ ਫਿਰ ਤੁਸੀਂ ਲਾਗੇ ਵਾਹਗਾ ਬਾਰਡਰ ਤੇ ਹਨਾ ਟੂਰਿਸਟ ਆਉਂਦੇ ਆ ਤੇ ਤੁਸੀਂ ਉਹਨਾਂ ਨੂੰ ਦਿੰਦੇ ਜੇ।
ਲਾਗੇ ਵੇਚਦੇ ਨੇ। ਹਾਂਜੀ।
ਤੇ ਆਓ ਚੱਲਦੇ ਹਾਂ ਆਪਾਂ ਤੁਹਾਨੂੰ ਅੱਗੋਂ ਇਹਨਾਂ ਦਾ ਥੋੜਾ ਘਰ ਵਿਖਾਉਂਦੇ ਆ, ਬਹੁਤ ਸੋਹਣੇ ਤਰੀਕੇ ਨਾਲ ਵੀਰ ਨੇ ਬਣਾਇਆ ਵਾ। ਤੇ ਆਜੋ ਮੇਰੇ ਨਾਲ, ਆਜੋ ਕੰਤੇ ਵੀ ਤੁਸੀਂ ਵੀ ਆਜੋ।
ਹਾਂਜੀ ਦੋਸਤੋ, ਕਹਿੰਦੇ ਆ ਕਿ ਜੇ ਸਕੂਨ ਆਉਣਾ ਵਾ ਨਾ ਤੇ ਕੱਖਾਂ ਦੀ ਕੁੱਲੀ ਦੇ ਵਿੱਚ ਵੀ ਆ ਜਾਣਾ ਵਾ, ਤੇ ਜੇ ਉਹ ਸਕੂਨ ਨਹੀਂ ਤੇ ਫਿਰ ਮਹਿਲਾਂ ਦੇ ਵਿੱਚ ਵੀ ਨਹੀਂ।
ਆਹ ਨਹੀਂ ਆਉਣਾ।
ਤੁਸੀਂ ਵੇਖ ਰਹੇ ਹੋ ਕਿ ਕਿੰਨੇ ਪਿਆਰੇ ਪਿਆਰੇ ਬੱਚੇ ਆ, ਦੇਸੀ ਮੁਰਗੇ ਰੱਖੇ ਆ, ਦੇਸੀ ਮੁਰਗੀਆਂ ਰੱਖੀਆਂ ਵਾ, ਫਰੂਟ ਰੱਖਿਆ ਵਾ, ਹਨਾ ਵੀਰ ਜੀ?
ਹਾਂਜੀ ਹਾਂਜੀ।
ਤੇ ਗਾਂ ਰੱਖੀ ਆ। ਤੁਸੀਂ ਵੇਖਿਆ ਕਿ ਪਿੱਛੇ ਤਾਜ਼ਾ ਤਾਜ਼ਾ ਜਿਹੜਾ ਦੁੱਧ ਚੋ ਕੇ ਇਹ ਬੱਚੇ ਵੀ ਪੀਂਦੇ ਨੇ। ਭਾਜੀ ਹੋਣੀ ਡੇਅਰੀ ਤੇ ਵੀ ਪਾਉਂਦੇ ਕਿਤੇ?
ਪੀਂਦੇ ਨੇ। ਹਾਂਜੀ ਹਾਂ।
ਅੱਛਾ, ਡੇਅਰੀ ਤੇ ਵੀ ਲੈ ਕੇ ਜਾਂਦੇ ਆ ਇਹ। ਫਿਰ ਤੁਸੀਂ ਉਹ ਪਿੱਛੇ ਰੇਹੜੀ ਵੇਖੋ ਕਿ ਉਹ ਦੇਸੀ ਜੁਗਾੜ ਬਿਲਕੁਲ ਬਣਾਇਆ ਵਾ, ਕੋਈ ਵੀ ਸਮਾਨ ਜਿਹੜਾ ਆਉਣ ਜਾਣ ਦਾ ਵੀਰ ਹੋਣੀ ਇਹਦੇ ਲੈ ਕੇ ਜਾਂਦੇ ਨੇ। ਤੇ ਵੀਰ ਜੀ, ਅਸੀਂ ਨਾ ਉਹ ਥੋੜਾ ਅੰਬਾਂ ਦੇ ਬੂਟੇ ਵਿਖਾਉਣੇ, ਤੁਸੀਂ ਸਾਡੇ ਨਾਲ ਆ ਜਿਓ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋ ਕਿ ਜਿਹੜੀਆਂ ਦੇਸੀ ਮੁਰਗੀਆਂ ਨੇ ਉਹਨਾਂ ਵਾਸਤੇ ਜਿਹੜਾ ਉੱਪਰ ਪਾ ਕੇ ਪੱਲੀ ਤੇ ਉਹਨਾਂ ਦੇ ਰਹਿਣ ਵਾਸਤੇ ਜਿਹੜਾ ਛੋਟਾ ਜਿਹਾ ਘਰ ਬਣਾਇਆ ਵਾ। ਤੇ ਕਿਉਂਕਿ ਸਿਆਲ ਦੇ ਦਿਨ ਨੇ ਹਨਾ, ਤੇ ਤੁਸੀਂ ਇਹ ਥੱਲੇ ਵੇਖੋ ਮਿੱਟੀ ਦਾ ਘਰ ਵੀ ਬਣਿਆ। ਇੱਥੇ ਇਹਨਾਂ ਨੇ ਦੇਸੀ ਮੁਰਗੀਆਂ ਰੱਖੀਆਂ ਨੇ, ਵਿਖਾ ਦਿਓ। ਅੱਛਾ ਵੀਰ ਜੀ, ਇਹ ਜਿਹੜਾ ਆਪਾਂ ਸਾਰਾ ਬਾਗ ਵੇਖ ਰਹੇ ਆ, ਇਹ ਕਿਹੜਾ ਫਰੂਟ ਹੈਗਾ?
ਇਹ ਨਾਸਪਤੀ ਤੇ ਕਸ਼ਮੀਰੀ।
ਅੱਛਾ, ਨਾਸਪਤੀ ਤੇ ਕਸ਼ਮੀਰੀ।
ਹਾਂ, ਗੱਬੂ ਗੋਸ਼ਾ ਜਿਹਨੂੰ ਕਹਿੰਦੇ।
ਗੱਬੂ ਗੋਸ਼ਾ ਬਹੁਤ ਵਧੀਆ ਮਿੱਠਾ ਬਣਦਾ ਵਾ।
ਮਿੱਠਾ ਐਡਾ ਮਿੱਠਾ।
ਅੱਛਾ, ਇਹ ਜਿਹੜਾ ਤੁਸੀਂ ਉਹ ਪਿੱਛੇ ਘਰ ਵੇਖ ਰਹੇ, ਇਹ ਵੀ ਸਾਰਾ ਆਪਣਾ ਹੀ ਪਰਿਵਾਰ ਏ?
ਆਪਣਾ ਹੀ ਪਰਿਵਾਰ ਹੈ।
ਤੇ ਪੱਠੇ ਫਿਰ ਇੱਥੇ ਕੁਤਰਦੇ?
ਹਾਂ, ਇੱਥੇ ਗਾਈ ਵਾਸਤੇ ਇੱਥੇ ਪੱਠੇ ਕੁਤਰੀ ਦੇ।
ਅੱਛਾ, ਥੋੜਾ ਤੁਸੀਂ ਲਾਗੇ ਲਿਆ ਕੇ ਵਿਖਾ ਦਵੋ ਕਿ ਵੀਰ ਨੇ ਇੱਥੇ ਬੱਤੀ ਦਾ ਜੁਗਾੜ ਨਹੀਂ ਆ ਬਿਲਕੁਲ, ਜਿਹੜਾ ਹੱਥ ਤੇ ਟੋਕਾ ਚੱਲਦਾ ਏ।
ਸਿੰਪਲ ਹੀ।
ਹੈਂ,
ਸਿੰਪਲ ਹੀ ਹੈ ਜੁਗਾੜ।
ਆਪਾਂ ਬੰਦੇ ਵੀ ਦੇਸੀ ਆ ਤੇ ਪੀਂਦੇ ਵੀ ਦੇਸੀ ਆ। ਵੇਖੋ, ਇਹ ਬਿਲਕੁਲ ਜਿਹੜਾ ਹੱਥ ਨਾਲ ਚੱਲਣ ਵਾਲਾ ਟੋਕਾ, ਨਾਲੇ ਤੇ ਇਹਨੂੰ ਗੇੜਿਆਂ ਸਿਹਤ ਜਿਹੜੀ ਥੋੜੀ ਕਾਇਮ ਰਹਿੰਦੀ ਆ।
ਕਾਇਮ ਰਹਿੰਦੀ।
ਤੇ ਜਦੋਂ ਭਾਜੀ ਹੋਣੀ ਇੱਥੋਂ ਫਿਰ ਥੱਕ ਜਾਂਦੇ ਆ ਤੇ ਫਿਰ ਨਾਲ ਕਹਿੰਦੇ ਕਿ ਦੁੱਧ ਗਰਮ ਕਰਕੇ ਤੇ ਨਾਲ ਦੇਸੀ ਮੁਰਗੀਆਂ ਦੇ ਆਂਡੇ।
ਆਂਡੇ।
ਹੈਂ?
ਹਾਂ, ਸਹੀ ਹੈ।
ਅੱਛਾ ਜੀ, ਵੀਰ ਨਾਲ ਗੱਲ ਕੀਤੀ ਤੇ ਇਹ ਬਹੁਤ ਵਧੀਆ ਲੱਗਿਆ।
ਹਾਂ,
ਇੱਧਰ ਆਓ, ਬੱਚੇ ਵੀ ਬੱਚੇ ਵੀ ਬੜੇ ਪਿਆਰੇ ਆ। ਔਰ ਕੰਤੇ ਵੀਰ ਨਾਲ ਗੱਲ ਕੀਤੀ ਤੇ ਬਹੁਤ ਵਧੀਆ ਲੱਗਿਆ। ਤੇ ਕੰਤੇ ਵੀਰ, ਮਿਹਰਬਾਨੀ, thank you, ਸਾਡੇ ਵਾਸਤੇ ਸਮਾਂ ਕੱਢਿਆ ਤੁਸੀਂ ਹਨਾ, ਤੇ ਤੁਹਾਡਾ ਬਹੁਤ ਧੰਨਵਾਦ, ਮਿਹਰਬਾਨੀ।
ਕੋਈ ਗੱਲ ਨਹੀਂ। ਠੀਕ ਹੈ।
ਹਾਂਜੀ ਦੋਸਤੋ, ਇਹ ਹੈ ਜੀ ਪਿੰਡ ਰੋੜਾਂਵਾਲਾ, ਜੋ ਕਿ ਬਿਲਕੁਲ ਜਿਹੜਾ ਵਾਹਗੇ ਬਾਰਡਰ ਦੇ ਨਾਲ ਹੈ, ਜਿੱਦਾਂ ਕਹਦੇ ਕੋ ਗਵਾਂਢੀ ਗਵਾਂਢੀ ਨੇ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।